ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਪੀਸੀਐਸ ਦਾ ਫਾਰਮ ਆ ਚੁੱਕਾ ਹੈ, ਜਿਹਦੀ ਲਾਸਟ ਤਰੀਕ ਆ ਤੀਹ ਜਨਵਰੀ ਤੱਕ। ਆਪਾਂ ਪੰਜਾਬ ਪੀਸੀਐਸ ਦਾ ਫਾਰਮ ਜਿਹੜਾ ਵਾ ਤੀਹ ਜਨਵਰੀ ਤੱਕ ਫਿਲਅਪ ਕਰ ਸਕਦੇ ਹੈਗੇ ਆ, ਠੀਕ ਹੈ। ਉਹਦੀ ਆਪਾਂ ਤਿਆਰੀ ਕਰਦੇ ਪਏ ਆ ਪੀਸੀਐਸ ਦੀ, ਜਿਹਦੇ ਵਿੱਚ ਟੋਟਲ ਪੋਸਟਾਂ ਤਿੰਨ ਸੌ ਬਾਈ। ਕੁਝ ਪੋਸਟਾਂ ਜਿਹੜੀਆਂ ਵਾ ਡੀਐਸਪੀ ਦੀਆਂ ਵਾ, ਕੁਝ ਤਹਿਸੀਲਦਾਰ ਦੀਆਂ ਤੇ ਕੁਝ ਅਲੱਗ-ਅਲੱਗ ਡਿਪਾਰਟਮੈਂਟਾਂ ਦੀਆਂ ਹਨ, ਠੀਕ ਆ। ਤੇ ਜਿਹੜੇ ਵੀ ਬੱਚੇ ਦਾ ਸੁਪਨਾ ਸੀ ਡੀਐਸਪੀ ਬਣਨ ਦਾ, ਉਹ ਹੁਣ ਫਾਰਮ ਫਿਲ ਕਰ ਆਓ। ਤੀਹ ਜਨਵਰੀ ਤੱਕ ਆਪਾਂ ਫਾਰਮ ਫਿਲ ਕਰ ਸਕਦੇ ਹੈਗੇ ਆ, ਠੀਕ ਆ। ਆਪਾਂ ਪੋਲੀਟੀਕਲ ਦੀ ਸੀਰੀਜ਼ ਚੱਲਦੀ ਪਈ ਆ, ਜਿਹਦੇ ਵਿੱਚ ਆਪਾਂ ਸਿਲੇਬਸ ਦੇ ਅਕੋਰਡਿੰਗ ਪ੍ਰੀ ਦੀ ਤਿਆਰੀ ਕਰਦੇ ਪਏ ਆ। ਜੇਕਰ ਤੁਸੀਂ ਸਿਲੇਬਸ ਨਹੀਂ ਦੇਖਿਆ, ਪਹਿਲਾਂ ਸਿਲੇਬਸ ਵਾਲੀ ਫਸਟ ਵੀਡੀਓ ਦੇਖ ਆਓ। ਜਦੋਂ ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾਓਗੇ, ਉੱਥੇ ਤੁਹਾਨੂੰ ਸਿਲੇਬਸ ਦੀ ਸਾਰੀ ਦੀ ਸਾਰੀ ਵੀਡੀਓ ਮਿਲ ਜਾਣਗੀ, ਠੀਕ ਹੈ। ਤਾਂ ਸਿਲੇਬਸ ਦੇ ਅਕੋਰਡਿੰਗ ਅੱਜ ਤੱਕ ਜਿੰਨੀਆਂ ਵੀ ਵੀਡੀਓ ਬਣੀਆਂ, ਤੁਹਾਨੂੰ ਮਿਲ ਜਾਣਗੇ ਵੇਖਣ ਨੂੰ, ਠੀਕ ਆ। ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਬੱਚਾ ਐਜੂਕੇਸ਼ਨ ਦੀ ਲਾਈਨ ਦੇ ਵਿੱਚ ਵਾ ਤੇ ਉਹਦੇ ਲਈ ਹੀ ਇੰਪੋਰਟੈਂਸ ਵਾ, ਉਹਦੇ ਲਈ ਹੀ ਜ਼ਰੂਰੀ ਆ, ਠੀਕ ਆ। ਇਹ ਚੀਜ਼ਾਂ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਆ। ਪੋਲੀਟੀਕਲ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਹੈ। ਤਾਂ ਆਪਾਂ ਫੰਡਾਮੈਂਟਲ ਰਾਈਟ ਕਰਦੇ ਪਏ ਆ, ਠੀਕ ਹੈ। ਸਾਡੇ ਜਿਹੜੇ ਆਪਣੇ ਅਧਿਕਾਰ ਵਾ, ਆਪਾਂ ਉਹ ਪੜ੍ਹਦੇ ਪਏ ਆ। ਤੇ ਸਾਡੇ ਜਿਹੜੇ ਅਧਿਕਾਰ ਵਾ, ਸਾਡੇ ਅਧਿਕਾਰ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵਾ ਕਿ ਸਾਡੇ ਅਧਿਕਾਰ ਕੀ ਹੈ, ਠੀਕ ਆ। ਜਿਵੇਂ ਕਿ ਆਪਾਂ Article ਬਾਰਾਂ ਵੀ ਪੜ੍ਹ ਲਿਆ ਹੋਇਆ ਵਾ, ਠੀਕ ਆ, Article ਤੇਰਾਂ ਵੀ ਪੜ੍ਹ ਲਿਆ ਹੋਇਆ, Article ਚੌਦਾਂ ਵੀ ਪੜ੍ਹ ਲਿਆ ਹੋਇਆ ਵਾ, ਠੀਕ ਆ। ਅੱਜ ਆਪਾਂ ਆਰਟੀਕਲ ਪੜਾਂਗੇ ਪੰਦਰਾਂ, ਜਿਹਦੇ ਵਿੱਚ ਕੀ ਹੈ, ਉਹਨਾਂ ਆਖਿਆ ਪ੍ਰੋਹਿਬਿਟੇਸ਼ਨ ਕੀਤਾ ਵਾ ਡਿਸਕ੍ਰਿਮੀਨੇਸ਼ਨ ਸਰਟਨ ਗਰਾਊਂਡਸ। ਕੁਝ ਚੀਜ਼ਾਂ ਇਦਾਂ ਦੀਆਂ ਵਾ ਜਿੰਨੇ ਸਾਡੇ ਸੰਵਿਧਾਨ ਨੇ ਮਨਾ ਕੀਤਾ ਵਾ। ਜਿਹੜਾ ਸਾਡਾ ਸੰਵਿਧਾਨ, ਇੰਡੀਅਨ ਦਾ ਸੰਵਿਧਾਨ ਵਾ, ਭਾਰਤ ਦਾ ਸੰਵਿਧਾਨ, ਉਹਨੇ ਮਨਾ ਕੀਤੀਆਂ ਵਾ ਕੁਝ ਚੀਜ਼ਾਂ। ਉਹ ਕਿਹਦੇ ਵਿੱਚ ਆਉਂਦੀਆਂ ਵਾ? Article ਪੰਦਰਾਂ ਦੇ ਵਿੱਚ, ਠੀਕ ਆ। Article ਪੰਦਰਾਂ ਕੀ ਕਹਿੰਦਾ ਹੁੰਦਾ? ਪ੍ਰੋਵਾਈਡ ਕਰਦਾ ਸਾਨੂੰ Article ਪੰਦਰਾਂ ਕਿ ਡਿਸਕ੍ਰਿਮੀਨੇਸ਼ਨ ਅਗੇਂਸਟ ਐਨੀ ਸਿਟੀਜ਼ਨ। ਕੋਈ ਵੀ ਤੁਸੀਂ ਵੇਰਵਾ ਰੱਖਦੇ ਹੋ, ਠੀਕ ਆ, ਕਿਸੇ ਬਾਰੇ ਗਲਤ ਬੋਲਦੇ ਹੋ ਉਹਦੇ ਬਾਰੇ, ਜਿਵੇਂ ਕਿ ਤੁਸੀਂ ਕੋਈ ਵੀ ਇਹਦੇ ਵਿੱਚ ਡਿਸਕ੍ਰਿਮੀਨੇਸ਼ਨ ਨਹੀਂ ਕਰ ਸਕਦੇ ਹੈਗੇ ਵੀ ਹਾਂ ਬਾਈ, ਤੂੰ ਉਸ ਰਿਲੀਜਨ ਦਾ ਵਾ, ਤੂੰ ਸਿੱਖ ਧਰਮ ਦਾ ਵਾ, ਤੂੰ ਹਿੰਦੂ ਧਰਮ ਦਾ, ਤੂੰ ਮੁਸਲਿਮ ਧਰਮ ਦਾ ਵਾ। ਕੋਈ ਵੀ ਡਿਸਕ੍ਰਿਮੀਨੇਸ਼ਨ ਨਹੀਂ ਹੋਊਗਾ ਇਹਦੇ ਵਿੱਚ, ਠੀਕ ਆ। ਤੁਸੀਂ ਕਿਸੇ ਵੀ ਧਰਮ ਦੇ ਹੋ, ਠੀਕ ਆ, ਕਿਸੇ ਵੀ ਰਿਲੀਜਨ ਦੇ ਹੋ, ਹਿੰਦੂ, ਸਿੱਖ, ਮੁਸਲਿਮ, ਈਸਾਈ, ਕਿਸੇ ਦੇ ਵੀ, ਠੀਕ ਹੈ, ਤੇ ਸਾ- ਇੰਡੀਆ ਦੇ ਵਿੱਚ ਸਾਰਿਆਂ ਨੂੰ ਬਰਾਬਰਤਾ ਦਿੱਤੀ ਜਾਊਗੀ, ਠੀਕ ਆ। ਤੁਸੀਂ ਜਦੋਂ ਫਾਰਮ ਫਿਲ ਕਰਦੇ ਹੋ, ਕੋਈ ਇੰਨਾ ਡਿਸਕ੍ਰਿਮੀਨੇਸ਼ਨ ਕੀਤਾ ਜਾਂਦਾ ਵੀ ਬਈ ਤੂੰ ਹਿੰਦੂ ਆ, ਤੂੰ ਮੁਸਲਿਮ ਆ, ਤੂੰ ਸਿੱਖ ਆ? ਤੁਸੀਂ ਜਦੋਂ ਵੋਟ ਪਾਉਣੇ ਹੋ, ਤੁਹਾਨੂੰ ਕੋਈ ਪੁੱਛਦਾ ਵਾ ਵੀ ਬਾਈ ਤੂੰ ਸਿੱਖ ਵਾ ਕਿ ਹਿੰਦੂ ਆ ਕਿ ਮੁਸਲਿਮ? ਬਸ ਵੋਟ ਲੈਣੀ ਹੁੰਦੀ ਉਹਨਾਂ ਨੇ ਕਿਸੇ ਵੀ ਤਰੀਕੇ ਨਾਲ, ਹਨਾ। ਤੇ ਐਵੇਂ ਦਾ ਕੋਈ ਵੀ ਇੰਡੀਆ ਦੇ ਵਿੱਚ ਡਿਸਕ੍ਰਿਮੀਨੇਟ ਨਹੀਂ ਕੀਤਾ ਜਾਊਗਾ, ਇਹ ਇੰਡੀਆ ਦਾ ਸੰਵਿਧਾਨ ਬੋਲਦਾ ਵਾ, ਠੀਕ ਆ। ਫਿਰ ਸੈਕੰਡ ਕੀ ਹੈ? ਰੇਸ। ਤੁਹਾਨੂੰ ਕੋਈ ਇਹ ਨਹੀਂ ਬੋਲੂਗਾ ਵੀ ਬਾਈ ਤੂੰ ਕਾਲੇ ਕਲਰ ਦਾ ਵਾ, ਤੂੰ ਚਿੱਟੇ ਕਲਰ ਦਾ ਵਾ, ਤੂੰ ਕਾਲਾ ਵਾ, ਤੂੰ ਚਿੱਟਾ ਵਾ, ਹਨਾ। ਜੋ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਇਕੁਅਲਿਟੀ ਦਿੱਤੀ ਜਾਂਦੀ ਪਈ ਆ, ਸਾਰਿਆਂ ਨੂੰ ਬਰਾਬਰਤਾ ਦਿੱਤੀ ਜਾਂਦੀ ਪਈ ਆ, ਉਹ ਸੇਮ ਤੁਹਾਨੂੰ ਵੀ ਮਿਲੂਗੀ। ਜੇਕਰ ਮੈਂ ਐਜੂਕੇਸ਼ਨ ਕਰਦਾ ਪਿਆ ਤਾਂ ਸੇਮ ਭਾਵੇਂ ਉਹ ਕਾਲਾ ਹੋਵੇ, ਭਾਵੇਂ ਚਿੱਟਾ ਹੋਵੇ, ਉਹ ਵੀ ਐਜੂਕੇਸ਼ਨ ਕਰ ਸਕਦਾ ਹੈਗਾ ਵਾ, ਠੀਕ ਆ। ਇੰਡੀਆ ਦਾ ਸੰਵਿਧਾਨ ਇਹ ਆਂਦਾ ਵਾ ਵੀ ਰੇਸ ਕੋਈ ਵੀ ਕਲਰ ਦਾ ਬੰਦਾ ਹੋਵੇ, ਚਿੱਟਾ, ਗੋਰਾ, ਕਾਲਾ, ਕਿਸੇ ਵੀ ਤਰ੍ਹਾਂ ਦਾ ਹੋਵੇ, ਹਨਾ, ਤੇ ਉਹਨੂੰ ਇਕੁਅਲਿਟੀ ਬਰਾਬਰਤਾ ਮਿਲੂਗੀ। ਤੇ ਬਟ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਵੀ ਹਾਂ ਬਾਈ ਤੂੰ ਕਾਲਾ ਵਾ ਤੇ ਤੈਨੂੰ ਅਸੀਂ ਜੌਬ ਨਹੀਂ ਦੇਣੀ, ਕਿਉਂਕਿ ਉਹਨਾਂ ਡਿਸਕ੍ਰਿਮੀਨੇਟ ਕੀਤਾ ਹੋਇਆ, ਉਹਨਾਂ ਰੋਕਿਆ ਹੋਇਆ Article ਪੰਦਰਾਂ ਨੇ। Article ਪੰਦਰਾਂ ਨੇ ਇਹ ਚੀਜ਼ ਰੋਕੀ ਹੋਈ ਆ ਵੀ ਬੰਦੇ ਦਾ ਕਲਰ ਜਿਹੜਾ ਮਰਜ਼ੀ ਹੋਵੇ, ਰੰਗ ਜਿਹੜਾ ਮਰਜ਼ੀ ਹੋਵੇ, ਤੁਸੀਂ ਉਹਨੂੰ ਇਹ ਬੋਲ ਕੇ ਮਨਾ ਨਹੀਂ ਕਰ ਸਕਦੇ ਕਿ ਹਾਂ ਵੀ ਬਾਈ ਤੇਰਾ ਰੰਗ ਕਾਲਾ ਵਾ, ਤੂੰ ਚਿੱਟਾ ਵਾ ਤੇ ਤੈਨੂੰ ਅਸੀਂ ਜੌਬ ਨਹੀਂ ਦੇਣੀ ਹੈਗੀ। ਇੰਡੀਆ ਦੇ ਸੰਵਿਧਾਨ ਨੇ ਇਹ ਚੀਜ਼ਾਂ ਰੋਕੀਆਂ ਹੋਈਆਂ ਵਾ, ਠੀਕ ਹੈ। ਨੈਕਸਟ ਕੀ ਆ? ਕਾਸਟ। ਤੁਸੀਂ ਕਿਸੇ ਵੀ ਕਾਸਟ ਦੇ ਹੋ, ਜਨਰਲ, ਐਸਸੀ, ਬੀਸੀ, ਹਨਾ, ਕਿਸੇ ਵੀ ਕਾਸਟ ਦੇ ਹੋ, ਤੇ ਤੁਹਾਨੂੰ ਇਹ ਨਹੀਂ ਬੋਲਿਆ ਜਾਊਗਾ ਬਾਈ ਤੂੰ ਆਹ ਵਾਲੀ ਕਾਸਟ ਦਾ। ਹਾਂ ਚਲੋ ਹੈਗਾ ਵਾ ਵੀ ਕਰਦੇ ਆ, ਹਨਾ, ਬਟ ਸੰਵਿਧਾਨ ਨੇ ਰੋਕਿਆ ਹੋਇਆ ਵਾ। ਸੰਵਿਧਾਨ ਨੇ ਥੋੜੀ ਨਾ ਆਪਾਂ ਨੂੰ, ਸੰਵਿਧਾਨ ਨੇ ਤਾਂ ਸਾਨੂੰ ਇਕੁਅਲਿਟੀ ਦਿੱਤੀ ਹੋਈ ਆ। ਉੱਦਾਂ ਲੋਕ ਕਰੀ ਜਾਣ ਉਹ ਗੱਲ ਵੱਖਰੀ ਆ, ਠੀਕ ਆ, ਬਟ ਉਹਨਾਂ ਆਖਿਆ ਕਾਸਟ, ਤੁਸੀਂ ਕਿਸੇ ਵੀ ਕਾਸਟ ਦੇ ਹੋ, ਸੰਵਿਧਾਨ ਤੁਹਾਨੂੰ ਇਕੁਅਲਿਟੀ ਮੰਨੂਗਾ। ਤੇ ਸੰਵਿਧਾਨ ਨੇ ਕੀ ਆਖਿਆ ਵਾ? ਉਹਨੇ ਮਨਾ ਕੀਤਾ ਹੋਇਆ ਸੰਵਿਧਾਨ ਨੇ। Article ਪੰਦਰਾਂ ਸਾਨੂੰ ਇੰਨੀ ਪਾਵਰ ਦਿੰਦਾ ਵਾ ਵੀ ਤੁਸੀਂ ਕਿਸੇ ਵੀ ਕਾਸਟ ਦੇ ਹੋ, ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਹਾਂ ਵੀ ਤੁਸੀਂ ਕਿਸੇ ਪਬਲਿਕ ਪਾਰਕ ਦੇ ਵਿੱਚ ਜਾਂਦੇ ਹੋ, ਤੁਹਾਨੂੰ ਇਹ ਨਹੀਂ ਕਹਿ ਸਕਦਾ ਬਾਈ ਤੂੰ ਗਰਾਊਂਡ ਦੇ ਵਿੱਚ ਨਹੀਂ, ਤੇਰਾ ਰੰਗ ਕਾਲਾ ਵਾ, ਤੂੰ ਐਸਸੀ ਕਾਸਟ ਦਾ, ਤੂੰ ਬੀਸੀ ਕਾਸਟ ਦਾ, ਤੂੰ ਜਨਰਲ ਦਾ ਵਾ, ਤੂੰ ਓਬੀਟੀ ਜਾਂ ਜਿਹਦੀ ਜਿਹੜੀ ਮਰਜ਼ੀ ਕਾਸਟ ਹੋਵੇ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਤੁਸੀਂ ਸਿਨੇਮੇ ਦੇ ਵਿੱਚ ਜਾਂਦੇ, ਤੁਹਾਨੂੰ ਇਹ ਨਹੀਂ ਕੋਈ ਕਹਿ ਸਕਦਾ ਵੀ ਹਾਂ ਬਈ ਤੇਰੀ ਕਾਸਟ ਆ ਵਾ। ਤੁਸੀਂ ਕਿਸੇ ਵੀ ਗੌਰਮੈਂਟ ਜੌਬ ਦੇ ਵਿੱਚ ਤੁਸੀਂ ਪਾਰਟੀਸਪੇਟ ਕਰਦੇ ਹੋ, ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਕਰਦੇ ਹੋ, ਹਨਾ, ਕੋਈ ਵੀ ਕਿਤੇ ਵੀ ਪਬਲਿਕ ਪਾਰਟੀਸਪੇਟ ਕਰਦੇ ਹੋ ਤੁਸੀਂ, ਤੁਹਾਨੂੰ ਕੋਈ ਇਹ ਨਹੀਂ ਬੋਲ ਸਕਦਾ ਵੀ ਬਾਈ ਤੇਰੀ ਕਾਸਟ ਆ ਵਾਲੀ ਹੈ ਤੇ ਅਸੀਂ ਤੈਨੂੰ ਪਾਰਟੀਸਪੇਟ ਕਰਨ ਨਹੀਂ ਦੇਵਾਂਗੇ। ਤੁਸੀਂ ਕਾਸਟ ਭਾਵੇਂ ਜਿਹੜੀ ਮਰਜ਼ੀ ਹੋ, ਭਾਵੇਂ ਮਜ਼੍ਹਬੀ ਸਿੱਖ ਹੋ, ਭਾਵੇਂ ਜਨਰਲ ਜਨਰਲ ਹੋ, ਜਿਹੜੇ ਮਰਜ਼ੀ ਹੋ, ਤੁਹਾਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਸੰਵਿਧਾਨ ਨੇ ਇਹ ਚੀਜ਼ ਤੋਂ ਮਨਾ ਕੀਤਾ ਵਾ, ਠੀਕ ਹੈ। ਵੀਡੀਓ ਨੂੰ ਸ਼ੇਅਰ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤੁਹਾਨੂੰ ਇਹ ਚੀਜ਼ ਹੋਰ ਵੀ ਕਈਆਂ ਨੂੰ ਪਤਾ ਲੱਗ ਜੂਗੀ ਇਹ ਚੀਜ਼ਾਂ ਦਾ ਕਿ ਹਾਂ ਵੀ ਜਿਵੇਂ ਮਤਲਬ ਤੁਸੀਂ ਕਿਤੇ ਵੀ ਹੋਟਲ ਦੇ ਵਿੱਚ ਜਾਂਦੇ ਹੋ, ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਬਈ ਤੇਰੀ ਕਾਸਟ ਕਿਹੜੀ ਆ, ਤੂੰ ਕਾਸਟ ਦੱਸ, ਜਾਂ ਫਿਰ ਤੇਰਾ ਰੰਗ ਕਾਲਾ, ਅਸੀਂ ਤੈਨੂੰ ਹੋਟਲ ਦੇ ਵਿੱਚ ਨਹੀਂ ਰਹਿਣ ਦੇਵਾਂਗੇ। ਇਹ ਚੀਜ਼ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਹੈ। ਫਿਰ ਉਹਨਾਂ ਆ ਗਿਆ ਭਾਵੇਂ ਤੁਸੀਂ ਬੰਦੇ ਹੋ ਭਾਵੇਂ ਬੁੱਢੀ ਹੋ, ਸੈਕਸ ਕੋਈ ਵੀ ਹੋਵੇ, ਤੁਹਾਨੂੰ ਇਹ ਨਹੀਂ ਕਿਹਾ ਜਾ ਸਕਦਾ ਵੀ ਹਾਂ ਵੀ ਬਈ ਤੂੰ ਬੰਦਾ ਵਾ, ਤੂੰ ਬੁੱਢੀ ਆ, ਤੈਨੂੰ ਅਸੀਂ ਜੌਬ ਨਹੀਂ ਦੇਵਾਂਗੇ, ਅਸੀਂ ਬੰਦੇ ਨੂੰ ਜੌਬ ਦੇਣੀ। ਸਾਰਿਆਂ ਨੂੰ ਇਕੁਅਲਿਟੀ ਬਰਾਬਰਤਾ ਦਿੱਤੀ ਹੋਈ ਆ ਸੰਵਿਧਾਨ ਨੇ, ਠੀਕ ਆ। ਫਿਰ ਪਲੇਸ ਆਫ ਬਰਥ, ਤੁਹਾਡਾ ਜਨਮ ਕਿਤੇ ਵੀ ਹੋਇਆ ਵਾ, ਠੀਕ ਹੈ, ਯੂਪੀ, ਬਿਹਾਰ, ਪੰਜਾਬ, ਹਰਿਆਣਾ, ਕਿਤੇ ਵੀ ਹੋਇਆ ਵਾ, ਤੇ ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਬਾਈ ਤੂੰ ਤਾਂ ਪੰਜਾਬ ਦਾ ਜੰਮਿਆ ਪਲਿਆ ਵਾ ਤੇ ਤੈਨੂੰ ਅਸੀਂ ਜੌਬ ਨਹੀਂ ਦੇਵਾਂਗੇ, ਤੂੰ ਯੂਪੀ ਦਾ ਜੰਮਿਆ ਪਲਿਆ ਵਾ, ਤੈਨੂੰ ਅਸੀਂ ਜੌਬ ਨਹੀਂ ਦੇਵਾਂਗੇ।
ਤੂੰ ਯੂਪੀ ਦਾ ਪ- ਜੰਮਿਆ ਪਲਿਆ ਵਾ, ਤੈਨੂੰ ਅਸੀਂ ਇੱਥੇ ਪਾਰਟਿਸਿਪੇਟ ਨਹੀਂ ਕਰਨ ਦੇਵਾਂਗੇ। ਇਸ ਇਹ ਚੀਜ਼ਾਂ ਨੂੰ ਸਾਡੇ ਕਨਸਟੀਟਿਊਸ਼ਨ ਨੇ ਮਨਾ ਕੀਤਾ ਵਾ, ਡਿਸਕ੍ਰਿਮੀਨੇਟ ਤੋਂ ਪ੍ਰੋਹਿਬਿਟ ਕੀਤਾ ਵਾ, ਮਨਾ ਕੀਤਾ ਵਾ। Article ਪੰਦਰਾਂ ਇਹ ਮਨਾ ਕਰਦਾ ਵਾ ਵੀ ਤੁਸੀਂ ਭਾਵੇਂ ਕਿਸੇ ਵੀ ਰਿਲੀਜਨ ਦੇ ਹੋ, ਕੋਈ ਵੀ ਰਿਲੀਜਨ ਤੁਹਾਡਾ, ਧਰਮ ਤੁਹਾਡਾ ਕੋਈ ਵੀ ਆ, ਠੀਕ ਆ, ਤੁਹਾਨੂੰ ਤੁਸੀਂ ਕਿਸੇ ਬੰਦੇ ਨੂੰ ਇਹ ਨਹੀਂ ਬੋਲਣਾ ਵੀ ਹਾਂ ਬਾਈ ਤੂੰ ਆਹ ਵਾਲੇ ਧਰਮ ਦਾ ਵਾ ਤੇ ਤੈਨੂੰ ਅਸੀਂ ਜੌਬ ਨਹੀਂ ਦੇਣੀ, ਤੈਨੂੰ ਅਸੀਂ ਇਹ ਚੀਜ਼ ਨਹੀਂ ਦੇਣੀ, ਤੈਨੂੰ ਅਸੀਂ ਇਹ ਵਾਲੀ ਫੈਸਿਲਿਟੀਜ਼ ਨਹੀਂ ਦੇਣੀ, ਠੀਕ ਹੈ। ਫਿਰ Article ਪੰਦਰਾਂ ਸਾਨੂੰ ਇਹ ਵੀ ਦੱਸਦਾ ਵਾ ਵੀ ਤੁਹਾਡਾ ਕਲਰ ਜਿਹੜਾ ਮਰਜ਼ੀ ਹੋਵੇ, ਕਲਰ ਨਾਲ ਕੋਈ ਮਤਲਬ ਨਹੀਂ ਹੈਗਾ, ਤੁਹਾਡੀ ਸਕਿੱਲ ਚਾਹੀਦੀ ਹੈਗੀ ਆ। ਜੇਕਰ ਤੁਹਾਨੂੰ ਕੋਈ ਕਲਰ ਤੋਂ ਜੱਜ ਕਰਦਾ ਵਾ ਵੀ ਹਾਂ ਤੁਹਾਡਾ ਕਲਰ ਇਹ ਵਾਲਾ ਵਾ, ਤੁਸੀਂ ਕਾਲੇ ਹੋ, ਤੁਸੀਂ ਚਿੱਟੇ ਹੋ, ਤੁਸੀਂ ਦੇਖਿਆ ਕਦੇ, ਬਟ ਫਿਰ ਵੀ ਜੇਕਰ ਕੋਈ ਤੁਹਾਨੂੰ ਕਰਦਾ ਵਾ ਤੇ Article ਪੰਦਰਾਂ ਦੇ ਅਕੋਰਡਿੰਗ ਤੁਸੀਂ ਸੁਪਰੀਮ ਕੋਰਟ, ਹਾਈ ਕੋਰਟ ਜਾ ਕੇ, ਠੀਕ ਹੈ, ਪਟੀਸ਼ਨ ਕਰ ਸਕਦੇ ਹੈਗੇ ਹੋ। ਤੁਸੀਂ ਕਹਿ ਸਕਦੇ ਆ ਵੀ ਹਾਂ ਵੀ ਆਹ ਮੈਨੂੰ ਇੰਨੇ ਬੰਦੇ ਨੇ ਐਵੇਂ ਬੋਲਿਆ ਹੈਗਾ ਵਾ, ਠੀਕ ਆ। ਫਿਰ Article ਪੰਦਰਾਂ ਦਾ ਸਾਨੂੰ ਇੰਨੀ ਪਾਵਰ ਦਿੰਦਾ ਵੀ ਕਾਸਟ ਤੁਹਾਡੀ ਕੋਈ ਵੀ ਹੋਵੇ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਆਓ ਜਾਓ, ਤੁਹਾਨੂੰ ਕੋਈ ਵੀ ਬੋਲੂਗਾ ਨਹੀਂ, ਕਿਤੇ ਵੀ ਪਾਰਟੀਸਪੇਟ ਕਰੋ, ਠੀਕ ਆ। ਕਦੀ ਇਹ ਸੁਣਿਆ ਵਾ ਵੀ ਬੱਸ ਦੇ ਵਿੱਚ, ਸਰਕਾਰੀ ਬੱਸ ਹੋਵੇ ਤੇ ਤੁਹਾਨੂੰ ਕਿਸੇ ਨੇ ਰੋਕਤਾ ਹੋਵੇ, ਬਾਈ ਤੇਰੀ ਕਾਸਟ ਕਿਹੜੀ ਆ, ਤੇਰਾ ਕਲਰ ਕਿਹੜਾ ਵਾ? ਨਹੀਂ ਨਾ ਪੁੱਛਦੇ, ਤਦ ਨਹੀਂ ਪੁੱਛਿਆ ਜਾਂਦਾ, ਕਿਉਂਕਿ Article ਪੰਦਰਾਂ ਸਾਨੂੰ ਪਾਵਰ ਦਿੰਦਾ ਵਾ ਵੀ ਜੇਕਰ ਤੁਹਾਨੂੰ ਕੋਈ ਐਵੇਂ ਕਰਦਾ ਵਾ ਤਾਂ ਤੁਸੀਂ ਸੁਪਰੀਮ ਕੋਰਟ, ਹਾਈ ਕੋਰਟ ਜਾ ਕੇ ਕੇਸ ਦਰਜ ਕਰ ਸਕਦੇ ਹੋ, ਠੀਕ ਆ। ਫਿਰ ਉਹਨਾਂ ਦਾ ਪਲੇਸ ਆਫ ਬਰਥ, ਤੁਸੀਂ ਕਿਤੇ ਵੀ ਜੰਮੇ ਪਲੇ ਹੋ, ਯੂਪੀ, ਬਿਹਾਰ, ਇੰਡੀਆ ਦੇ ਵਿੱਚ ਕਿਤੇ ਵੀ ਜੰਮੇ ਪਲੇ ਹੋ, ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਬਾਈ ਤੂੰ ਤੂੰ ਬਿਹਾਰ ਦਾ ਵਾ ਤੇ ਤੂੰ ਸਾਡੇ ਪੰਜਾਬ ਦੀ ਬੱਸ ਦੇ ਵਿੱਚ ਨਹੀਂ ਬਹਿ ਸਕਦਾ। ਜਾਂ ਕੋਈ ਤੁਸੀਂ ਪੰਜਾਬ ਦੇ ਹੋ ਤੇ ਤੁਹਾਨੂੰ ਇਹ ਨਹੀਂ ਕੋਈ ਕਹਿ ਸਕਦਾ ਬਾਈ ਤੂੰ ਤਾਂ ਪੰਜਾਬ ਦਾ ਵਾ, ਤੂੰ ਸਾਡੀ ਯੂਪੀ ਦੀ ਬੱਸ ਦੇ ਵਿੱਚ ਨਹੀਂ ਬਹਿ ਸਕਦਾ, ਸਾਡੀ ਟ੍ਰੇਨ ਦੇ ਵਿੱਚ ਨਹੀਂ ਬਹਿ ਸਕਦਾ। ਐਵੇਂ ਦਾ ਕੋਈ ਵੀ ਡਿਸਕ੍ਰਿਮੀਨੇਟ ਨਹੀਂ ਕੀਤਾ ਜਾਊਗਾ, ਠੀਕ ਆ। ਜਾਂ ਫਿਰ ਉਹਨਾਂ ਆਖਿਆ ਵਾ ਐਕਸੈਸ ਟੂ ਸ਼ਾਪ। ਮੰਨ ਲਓ ਤੁਸੀਂ ਕਿਸੇ ਵੀ ਕਰਿਆਨੇ ਸ਼ਾਪ ਤੇ ਜਾਂਦੇ ਹੋ, ਕੱਪੜੇ ਵਾਲੀ ਦੁਕਾਨ ਤੇ ਜਾਂਦੇ ਹੋ, ਹਨਾ, ਕਿਤੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਕੋਈ ਇਹ ਨਹੀਂ ਰੋਕ ਸਕਦਾ ਵੀ ਬਾਈ ਤੇਰੀ ਕਾਸਟ ਕਿਹੜੀ, ਤੇਰਾ ਕਲਰ ਕਿਹੜਾ, ਤੂੰ ਕਿੱਥੇ ਜੰਮਿਆ ਪਲਿਆ ਵਾ, ਠੀਕ ਆ। ਇਹ ਚੀਜ਼ਾਂ ਤੁਹਾਨੂੰ ਕੋਈ ਵੀ ਨਹੀਂ ਪੁੱਛ ਸਕਦਾ, ਸਾਨੂੰ ਕੋ- ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਐਕਸੈਸ ਟੂ ਸ਼ਾਪ, ਤੁਸੀਂ ਕਿਤੇ ਵੀ ਦੁਕਾਨ ਤੇ ਚੱਲ ਜਾਓ, ਠੀਕ ਆ, ਕੱਪੜੇ ਵਾਲੀ ਦੁਕਾਨ ਤੇ ਚੱਲ ਜਾਓ, ਠੀਕ ਹੈ, ਕਰਿਆਨੇ ਦੀ ਦੁਕਾਨ ਤੇ ਚੱਲ ਜਾਓ, ਕਿਤੇ ਵੀ ਚੱਲ ਜਾਓ, ਤੁਹਾਨੂੰ ਕੋਈ ਇਹ ਬੋਲੂਗਾ ਨਹੀਂ। ਜੇ ਤੁਹਾਨੂੰ ਬੋਲਦਾ ਵਾ ਤਾਂ ਤੁਹਾਡੇ ਤੋਂ Article ਪੰਦਰਾਂ ਹੈਗਾ ਵਾ, ਤੁਸੀਂ ਸੁਪਰੀਮ ਕੋਰਟ, ਹਾਈ ਕੋਰਟ ਜਾ ਸਕਦੇ ਹੋ, ਜਾ ਕੇ ਕੇਸ ਦਰਜ ਕਰ ਸਕਦੇ ਹੋ, ਠੀਕ ਆ। ਜਾਂ ਫਿਰ ਉਹਨਾਂ ਕਹਾ ਪਬਲਿਕ ਰੈਸਟੋਰੈਂਟ, ਤੁਸੀਂ ਕਿਸੇ ਪਬਲਿਕ ਰੈਸਟੋਰੈਂਟ ਵਿੱਚ ਜਾਣਾ ਵਾ, ਤੁਹਾਨੂੰ ਉਹ ਪੁੱਛਦਾ ਬਾਈ ਤੇਰੀ ਕਾਸਟ ਕਿਹੜੀ ਆ, ਤੇਰਾ ਕਲਰ ਕਿਹੜਾ ਵਾ, ਤੂੰ ਕਿੱਥੋਂ ਦਾ ਜੰਮਿਆ ਪਲਿਆ ਵਾ? ਇਹ ਚੀਜ਼ਾਂ ਤੋਂ ਤੁਹਾਨੂੰ, ਇਹ ਚੀਜ਼ਾਂ ਵੇਖ ਕੇ ਤੁਹਾਨੂੰ ਕੋਈ ਵੀ ਮਨਾ ਨਹੀਂ ਕਰ ਸਕਦਾ। ਤੁਸੀਂ ਭਾਵੇਂ ਤਾਮਿਲਨਾਡੂ ਦੇ ਹੋ, ਪੰਜਾਬ ਦੇ ਵਿੱਚ ਆਏ ਹੋ, ਤੁਸੀਂ ਕਿਸੇ ਵੀ ਰੈਸਟੋਰੈਂਟ ਵਿੱਚ ਐਂਟਰਟੇਨਮੈਂਟ ਕਰ ਸਕਦੇ ਹੈਗੇ ਹੋ, ਠੀਕ ਆ।
ਜਾਂ ਫਿਰ ਉਹਨਾਂ ਬੋਲਿਆ ਹੋਟਲ, ਕਿਸੇ ਵੀ ਤੁਸੀਂ ਹੋਟਲ ਦੇ ਵਿੱਚ ਜਾਂਦੇ ਹੋ, ਫਿਰ ਤੁਸੀਂ ਕਿਤੇ ਬੰਗਲਾਦੇਸ਼ ਦੇ ਬੰਗਲਾਦੇਸ਼ ਜਿਹੜਾ ਵਾ ਹਨਾ, ਕਿਤੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਇਹ ਨਹੀਂ ਕੋਈ ਬੋਲੂਗਾ ਵੀ ਬਾਈ ਤੁਸੀਂ ਨਹੀਂ। ਇਹ ਚੀਜ਼ਾਂ ਵੇਖ ਕੇ ਤੁਹਾਨੂੰ ਕੋਈ ਵੀ ਡਿਸਕ੍ਰਿਮੀਨੇਟ, ਤੁਹਾਨੂੰ ਕੋਈ ਵੀ ਮਨਾ ਨਹੀਂ ਕਰ ਸਕਦਾ ਹੈਗਾ। ਤੁਸੀਂ ਇੰਡੀਆ ਦੇ ਵਿੱਚ ਕਿਤੇ ਵੀ ਚੱਲ ਜਾਓ, ਠੀਕ ਆ, ਗੁਜਰਾਤ ਦੇ ਵਿੱਚ ਜਾ ਕੇ ਤੁਸੀਂ ਕਹੋਗੇ ਵੀ ਹਾਂ ਵੀ ਸਾਨੂੰ ਹੋਟਲ ਦੇ ਵਿੱਚ ਰੂਮ ਚਾਹੀਦਾ ਵਾ, ਰੂਮ ਤੁਹਾਨੂੰ ਮਿਲ ਜੂਗਾ, ਬਟ ਕੋਈ ਮਨਾ ਨਹੀਂ ਕਰੂਗਾ ਵੀ ਤੁਸੀਂ ਤੁਸੀਂ ਕਿੱਥੇ ਪ- ਕਿੱਥੇ ਜੰਮੇ ਪਲੇ ਹੋ, ਠੀਕ ਆ, ਤੁਹਾਡੀ ਕਾਸਟ ਕਿਹੜੀ ਆ। ਰੂਮ ਤੁਹਾਨੂੰ ਮਿਲੂਗਾ। ਤੁਹਾਨੂੰ ਆਹ ਚੀਜ਼ਾਂ ਵੇਖ ਕੇ ਕੋਈ ਵੀ ਮਨਾ ਨਹੀਂ ਕਰ ਸਕਦਾ ਹੈਗਾ ਵੀ ਤੁਹਾਡਾ ਕਲਰ ਕਿਹੜਾ।